ਕੰਚ ਵਰਗੀ ਇੱਟ ਹੈ ਜੀ ਇਹ।
ਸਹੀ ਗੱਲ ਹੈ ਜੀ। ਇੱਥੋਂ ਤੱਕ ਕੋਈ ਦਿੱਕਤ ਨਹੀਂ ਆਉਂਦੀ ਜੀ?
ਕੋਈ ਦਿੱਕਤ ਨਹੀਂ, ਜਮਾ ਐਨਕਾ ਕੰਨ ਚ ਉਂਗਲੀ ਲੈ ਕੇ ਤੁਰੇ। ਉਹਨਾਂ ਨਾਲ ਤਾਂ ਇਕੱਲਾ ਮੈਂ ਕੈਸ਼ ਦਾ ਨਿਬੇੜਿਆ ਤੇ ਮੈਨੂੰ ਕੋਈ ਸਿਰਦਰਦੀ ਨਹੀਂ ਮੇਰੇ ਹੈਗੀ। 19 ਨਹੀਂ ਹੋਏ ਕਰਿਆ ਇਹਨਾਂ ਨੇ, 21 ਕਰਕੇ ਦਿੱਤਾ। 10 ਫੁੱਟ ਤੇ 7 ਪਾਉਂਦੇ ਨੇ।
ਹਾਂਜੀ।
ਇਹਨਾਂ ਨੇ ਇਹ ਵੀ ਮੈਨੂੰ 11 ਫੁੱਟ ਤੇ ਪਾ ਕੇ ਦਿੱਤੀ ਉੱਪਰਲੀ ਸੱਤ।
ਜੇ ਹੁਣ ਆਪਾਂ ਚੁਗਾਠਾਂ ਦੀ ਗੱਲ ਕਰੀਏ ਜੀ, ਇਹ ਕਿਹੜੀ ਕੰਪਨੀ ਦੀਆਂ ਲਾਈਆਂ?
ਇਹ ਕਾਮਧੇਨੂ ਦੀਆਂ ਲਾਈਆਂ ਆਪਾਂ, ਇਹ ਫਿਨੋਲੈਕਸ ਦੀ ਆ ਜੀ।
ਪਲਾਸਟਰ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੇ ਤੁਸੀਂ ਘਰ ਬਣਾਉਣਾ ਹੋਇਆ, ਪਰ ਤੁਸੀਂ ਇਹ ਜਿਹੜੀ ਗੱਲਬਾਤ ਆ ਉਹ ਤੁਸੀਂ ਲਿਖਤੀ ਰੂਪ ਚ ਕਰੋਗੇ। ਸਫਾਈ ਦਾ ਦੇਖੋ, ਐਂ ਲੱਗਦਾ ਜਿਵੇਂ ਪਲਾਸਟਰ ਹੋਈ ਹੁੰਦੀ ਹੈ ਇਹ, ਤੇ ਨਹੀਂ ਕਿਤੇ ਨਾ ਕਿਤੇ ਨਾ ਉਹ ਪਈਆਂ ਹੁੰਦੀਆਂ ਨੇ।
ਸਾਡੇ ਦੂਜੇ ਘਰ ਵਾਲਿਆਂ ਨੇ ਪਾਈ ਆ, ਉਹਨਾਂ ਦੇ ਚਿੰਬੜੀ ਪਈ ਆ।
ਦੋਸਤੋ, ਜੇਕਰ ਤੁਸੀਂ NRI ਹੋ ਜਾਂ ਤੁਸੀਂ ਕਿਸੇ ਵੀ ਕੰਮ ਆਪਣੇ ਕੰਮਾਂ ਦੇ ਵਿੱਚ ਜ਼ਿਆਦਾ ਰੁਝਾਨ ਰਹਿੰਦਾ ਤੁਹਾਡਾ, ਤੁਸੀਂ ਘਰ ਵੀ ਬਣਵਾਉਣਾ ਹੈ, ਤੁਸੀਂ ਘਰ ਦੀ ਜ਼ਿੰਮੇਵਾਰੀ ਕਿਸੇ ਕਿਸੇ ਨੂੰ ਵੀ ਇੱਕ ਬੰਦੇ ਨੂੰ ਸੌਂਪਣੀ ਹੈ ਤਾਂ ਤੁਸੀਂ ਸੌਂਪ ਸਕਦੇ ਹੋ। ਇਹ ਅੰਕਲ ਜੀਆਂ ਨੇ ਆਪਣਾ ਘਰ ਇਦਾਂ ਹੀ ਬਣਵਾਇਆ। ਕੋਈ ਆਪਣਾ ਕਹਿਣ ਦਾ ਮਤਲਬ ਵੀ ਇਹਨਾਂ ਕੋਲ ਟਾਈਮ ਘੱਟ ਸੀਗਾ, ਆਪਾਂ ਗੱਲਬਾਤ ਕਰਕੇ ਜਾਣਾਂਗੇ ਸਾਰਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਜਦੋਂ ਆਪਾਂ ਘਰ ਬਣਵਾਇਆ, ਹੁਣ 1700 ਸਕੁਅਰ ਫੁੱਟ ਏਰੀਆ ਹੈ ਤੇ 1000 ਕੁ ਥੱਲੇ ਆ, 6-700 ਉੱਪਰ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਘਰ ਬਣਵਾਉਣ ਵੇਲੇ ਹਰ ਇੱਕ ਬੰਦਾ ਸੋਚਦਾ ਵੀ ਯਾਰ ਮਟੀਰੀਅਲ ਕਿੱਥੋਂ ਲਈਏ, ਤੇ ਕਿਉਂਕਿ ਇਹਦੇ 'ਚ ਕਾਫੀ ਸਮਾਨ ਹੋ ਜਾਂਦਾ ਹੈ ਨਾ, ਕੀ ਕਿੱਥੋਂ ਲੈ ਕੇ ਆਈਏ, ਕੀ ਕਿੱਥੋਂ ਲਈਏ, ਕੀ ਰੇਟ ਪਊਗਾ ਆਪਾਂ ਨੂੰ।
ਹਾਂਜੀ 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 ਹਾਂਜੀ।
ਤੇ ਇਹਦਾ ਜ਼ਰੂਰ ਦੱਸਿਓ ਵੀ ਤੇ ਇਹ ਤੁਸੀਂ ਕਿੱਥੋਂ ਕਿੱਥੋਂ ਕੀ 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 ਚੀਜ਼ ਖਰੀਦ ਕੇ ਕਿਵੇਂ ਬਣਵਾਇਆ ਜੀ ਇਹ?
ਇਹਦਾ ਜੀ ਮੈਂ ਤਾਂ ਕੁਝ ਨਹੀਂ ਖਰੀਦਿਆ ਹੈਗਾ, ਮੈਂ ਤਾਂ ਇੱਕ ਬੰਦੇ ਨੂੰ ਜ਼ਿੰਮੇਵਾਰੀ ਦੇ ਦਿੱਤੀ ਸੀ, ਉਸੇ ਨੇ ਸਾਰਾ ਕੁਝ ਕਰਿਆ ਹੋਇਆ।
ਅੱਛਾ ਜੀ, ਠੀਕ ਹੈ ਜੀ। ਵੀ ਕਹਿਣ ਦਾ ਮਤਲਬ ਤੁਸੀਂ ਜ਼ਿੰਮੇਵਾਰੀ ਵੀ ਸੰਭਾਤੀ।
ਇਹ ਮੇਰੇ ਮੈਂ ਜਿਹੜਾ ਹੈਗਾ ਸੀਗਾ ਨਾ ਪਿੰਡ ਦਾ ਨੰਬਰਦਾਰ ਆ, ਮੇਰੇ ਘਰ ਵਾਲੀ ਮੌਕੇ ਦੀ ਪੰਚ ਹੈ ਤੇ ਮੇਰੇ ਲਵੇ ਰੁਝੇਵੇਂ ਇਹੋ ਜਿਹੇ ਨੇ, ਕੁਛ ਆਪਦਾ ਖੇਤੀਬਾੜੀ ਦਾ ਹੋ ਗਿਆ, ਕੋਈ ਪਿੰਡ ਦੇ ਕੰਮ ਹੋ ਗਏ, ਮੈਥੋਂ ਜਾਇਆ ਨਹੀਂ ਜਾਂਦੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਮੈਂ ਤਾਂ ਇੱਕ ਬੰਦੇ ਨੂੰ ਜ਼ਿੰਮੇਵਾਰੀ ਦੇਤੀ ਵੀ ਭਾਈ ਮੇਰਾ ਸਮਾਰ ਕੇ ਕੰਮ ਕਰੀ।
ਠੀਕ ਹੈ।
ਇੱਕ ਬੰਦੇ ਨੇ
ਵੀ ਕਹਿਣ ਦਾ ਮਤਲਬ ਵੀ ਇੱਕ ਬੰਦੇ ਨੇ ਸਾਰਾ ਟੋਟਲ।
ਹਾਂ ਸਾਰਾ ਟੋਟਲ ਇਹ ਉਸੇ ਨੇ ਐਡਜਸਟਮੈਂਟ ਕਰਿਆ, ਕਿੱਥੋਂ ਸਰੀਆ ਲਿਆਂਦਾ ਉਹਨੇ, ਕਿੱਥੋਂ ਸੀਮੈਂਟ ਲਿਆਂਦਾ, ਉਸੇ ਦੀ ਜ਼ਿੰਮੇਵਾਰੀ ਦੇਤੀ, ਮੈਂ ਕਿਹਾ ਭਾਈ ਤੂੰ ਕਰੀ।
ਤੇ ਇਹ ਤਾਂ ਤੁਹਾਨੂੰ ਪੁੱਛਿਆ ਹੋਊਗਾ ਜੀ ਵੀ ਕਿਹੜਾ ਕਿਹੜਾ ਸਮਾਨ ਲਾਉਣਾ ਹੈ।
ਨਾ ਹੀ ਪੁੱਛਿਆ ਤਾਂ ਹੈਗਾ ਸੀ, ਉਹ ਕਹਿੰਦੇ ਕਿ ਵੀ ਆ ਉਹ ਜਿਹੜਾ ਅਸੀਂ ਕਿਹਾ ਸੀ ਉਹਨੇ ਉਹੀ ਲਾਇਆ, ਉਦੋਂ ਸਮਗਾ ਦੀ ਵਧੀਆ ਲਾਇਆ, ਘਟੀਆ ਨਹੀਂ ਕਰਿਆ।
ਠੀਕ ਹੈ। ਤੇ ਕੀ ਕੀ ਮਟੀਰੀਅਲ ਲੱਗਿਆ, ਨਾਲੇ ਆਪਾਂ ਡਿਜ਼ਾਈਨ ਦਿਖਾਉਣੇ ਜੇ ਆਪਾਂ ਅੰਦਰ ਚੱਲਦੇ ਹਾਂ।
ਹਾਂਜੀ
ਦੋਸਤੋ, ਪੋਰਚ ਦੇ ਵਿੱਚ ਆਪਾਂ ਖੜੇ ਹਾਂ। 1700 ਸਕੁਅਰ ਫੁੱਟ ਦਾ ਇਹ ਡਿਜ਼ਾਈਨ ਹੈ, ਬਹੁਤ ਸੋਹਣਾ। ਤੇ ਅਗਰ ਕਿਸੇ ਆਪਣੇ NRI ਭਰਾ ਨੇ ਜਾਂ ਕਿਸੇ ਵੀ ਦੋਸਤ ਨੇ ਆਪਣੇ ਨੇ ਜੋ ਕੋਈ ਜੌਬ ਵਗੈਰਾ ਕਰਦਾ, ਉਹਦੇ ਕੋਲ ਟਾਈਮ ਘੱਟ ਹੁੰਦਾ, ਤਾਂ ਤੁਸੀਂ ਆਪਣਾ ਘਰ ਬਣਵਾਉਣਾ ਹੋਵੇ, ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਕੱਲੇ ਜ਼ਿਆਦਾ ਰੁਝੇਵਿਆਂ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਆਪ ਹੀ ਜ਼ਿੰਮੇਵਾਰੀ ਉਠਾਉਣੀ ਹੈ। ਜਿਵੇਂ ਅੰਕਲ ਜੀ ਦੱਸ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਆਪਾਂ ਕਰ ਰਹੇ ਹਾਂ। ਇਹਦਾ ਜੀ ਜਦੋਂ ਆਪਾਂ ਮੰਨ ਕੇ ਚੱਲੋ ਤੁਸੀਂ ਇੱਕ ਬੰਦੇ ਨੂੰ ਜ਼ਿੰਮੇਵਾਰੀ ਸੌਂਪਤੀ ਹੈ ਨਾ ਜੀ ਸਾਰੀ, ਤੇ ਕਹਿਣ ਦਾ ਮਤਲਬ ਵੀ ਜ਼ਿੰਮੇਵਾਰੀ ਪਲਾਸਟਰ ਤੱਕ ਕੀਤੀ ਹੈ ਜੀ।
ਹਾਂਜੀ ਹਾਂਜੀ, ਪਲਾਸਟਰ ਤੱਕ ਕਰਿਆ। ਉਦੋਂ ਬਾਅਦ ਤਾਂ ਫਿਰ ਆਏ ਨਾ ਅੱਡੋ ਅੱਡੀ ਜਵਾਕਾਂ ਦੀ ਚੋਇਸ ਹੈ।
ਹਾਂਜੀ,
ਹੁਣ ਆਪਾਂ ਨੇ ਤਾਂ ਕਿਹਾ ਅਗਲੇ ਨੂੰ ਜ਼ਿੰਮੇਵਾਰੀ ਦੇਤੀ ਵੀ ਭਾਈ ਆਹ ਬਣਾ ਦੇ, ਉਹਨੇ ਬਣਾ ਤੇ ਪਲਾਸਟਰ ਤੋਂ ਬਾਅਦ ਆ ਮੁੰਡੇ ਨੇ ਕਿਹਾ ਜਿਹਾ ਕੁਛ ਆਪਦਾ ਬੈੱਡਰੂਮ ਚਲਾਉਣਾ ਹੈ, ਕਿਹਾ ਜਿਹਾ ਘਰ ਵਾਲੀ ਨੇ ਆਪਣਾ ਕਿਚਨ ਦੇ ਵਿੱਚ ਲਾਉਣਾ ਹੈ, ਕਿਹਾ ਜਿਹਾ ਬਾਥਰੂਮ ਚ ਲਾਉਣਾ ਹੈ, ਉਹ ਅਗਲੀ ਚੋਇਸ ਹੈ ਉਹਦੀ ਬੱਚਿਆਂ ਦੀ ਚੋਇਸ।
ਠੀਕ ਹੈ ਜੀ। ਕਿਚਨ ਦੇ ਵਿੱਚ ਲਾਉਣਾ। ਹਾਂਜੀ। ਉਹਦੇ 'ਚ ਇਹ ਹੋ ਜਾਂਦਾ ਜੀ ਜਿਵੇਂ ਕਿ ਟਾਈਲਾਂ ਵਗੈਰਾ ਸਸਤੀ ਤੋਂ ਸਸਤੀ ਪਈ ਆ, ਮਹਿੰਗੀ ਤੋਂ ਮਹਿੰਗੀ ਪਈ ਆ।
ਹਾਂਜੀ, ਮਹਿੰਗੀ ਵੀ ਆਉਂਦੀ ਹਾਂ ਹਾਂਜੀ
ਤੇ ਹੁਣ ਲੱਕੜ ਦਾ ਆ ਗਿਆ ਜੀ, ਜਿਹੜਾ ਇੰਟੀਰੀਅਰ ਦਾ ਕੰਮ ਹੈ, ਅੰਦਰ ਆਪਾਂ ਕਰਾਉਣਾਗਾ ਬੈੱਡਾਂ ਵਗੈਰਾ ਦਾ ਜਾਂ ਕੋਈ ਕਬਰਡ ਵਗੈਰਾ ਰੱਖਣੇ ਆ, ਉੱਥੇ ਚੋਇਸ ਦਾ ਫਰਕ ਪਿਆ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਮੰਨ ਕੇ ਚੱਲੋ ਵੀ ਜਿਹੜਾ ਜੀ ਉਹਨਾਂ ਦਾ ਰਹਿ ਗਿਆ ਪਲਾਸਟਰ ਤੱਕ ਦਾ ਸਿਸਟਮ, ਵੀ ਪਲਾਸਟਰ ਤੱਕ ਤਾਂ ਸਾਰਾ ਕੁਝ ਨਾਰਮਲ ਹੀ ਹੁੰਦਾ ਜੀ।
ਹਾਂਜੀ ਹਾਂਜੀ
ਜਿਹੜੀਆਂ ਚਾਰ ਪੰਜ ਚੀਜ਼ਾਂ ਆਉਂਦੀਆਂ, ਜਿਵੇਂ ਕਿ ਚੁਗਾਠਾਂ ਆ ਗਈਆਂ, ਸਰੀਆ ਆ ਗਿਆ, ਇੱਟ ਆ ਗਈ ਜੀ, ਤੇ ਜਾਂ ਪਲੰਬਰ ਦੀ ਪਾਈਪ ਆ ਗਈ, ਇਲੈਕਟ੍ਰੀਸ਼ਨ ਦੀ ਪਾਈਪ ਆ ਗਈ, ਇਹੀ ਮੇਨ ਹੋ ਗਿਆ ਜੀ।
ਹਾਂਜੀ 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 ਹਾਂਜੀ।
ਬਾਕੀ ਇਹਦਾ ਆਪਣਾ ਇੱਟਾਂ ਦਾ ਹੋ ਗਿਆ ਜੀ।
ਇੱਟਾਂ ਜੀ, ਹਾਂ।
ਇਹ ਤੁਸੀਂ ਉਹਨਾਂ ਨਾਲ ਗੱਲਬਾਤ ਤੁਸੀਂ ਆਪਣੀ ਚੋਇਸ ਨਾਲ ਲਵਾਈਆਂ ਜੀ?
ਨਾ ਜੀ, ਉਹਨਾਂ ਨੂੰ ਕਹਿਤਾ ਸੀ ਵੀ ਵਧੀਆ ਚੀਜ਼ ਲਾਓ, ਉਹਨਾਂ ਨੇ ਉਹੀ ਚੀਜ਼ ਲਾਈ ਆ ਜਿਹੜੀ ਮੈਂ ਕਿਹਾ ਸੀ, ਉਦੋਂ ਵਧੀਆ ਲਾਈ।
ਜਿਹੜੀ ਤੁਸੀਂ ਕਿਹਾ ਜੀ। ਤੇ ਇਹਦੇ ਚ ਕੀ ਕੀ ਮਟੀਰੀਅਲ ਹੈ? ਜੇ ਹੁਣ ਆਪਾਂ ਚੁਗਾਠਾਂ ਦੀ ਗੱਲ ਕਰੀਏ ਜੀ, ਇਹ ਕਿਹੜੀ ਕੰਪਨੀ ਦੀਆਂ ਲਾਈਆਂ?
ਇਹ ਕਾਮਧੇਨੂ ਦੀਆਂ ਲਾਈਆਂ ਨੇ ਜੀ।
ਅੱਛਾ, ਚੁਗਾਠਾਂ ਕਾਮਧੇਨੂ ਦੀਆਂ। ਜੇ ਲਾਈਟਰ ਦੇ ਵਿੱਚ ਜਿਵੇਂ ਸਰੀਆ ਵਗੈਰਾ ਪਾਉਣੇ ਜੀ ਆਪਾਂ?
ਹਾਂਜੀ ਹਾਂ, ਉਹ ਵੀ ਕਾਮਧੇਨੂ ਦਾ ਜੀ।
ਅੱਛਾ, ਉਹ ਵੀ ਕਾਮਧੇਨੂ ਦਾ।
ਕਾਮਧੇਨੂ ਦਾ ਜੀ।
ਤੇ ਮੰਨ ਕੇ ਚੱਲੋ ਜੀ, ਜਿਵੇਂ ਕਿ ਆਪਾਂ ਆਹ ਪਲੰਬਰ ਦੀਆਂ ਪਾਈਪਾਂ ਵਗੈਰਾ ਨੇਗੀਆਂ।
ਹਾਂ, ਪਾਈਪਾਂ ਇਹ ਫਿਨੋਲੈਕਸ ਦੀ ਆ ਜੀ।
ਠੀਕ ਹੈ ਜੀ।
ਹਾਂ।
ਆਹ ਦੋਸਤੋ, ਆਹ ਦਿਖਾ ਦਿਓ। ਤੇ ਕੁੱਲ ਚੀਜ਼ ਵਧੀਆ ਕੁਆਲਿਟੀ ਦੀ ਲਾ ਕੇ ਬਣਵਾਈ ਹੈ। ਤੇ ਉੱਥੇ ਜਦੋਂ ਕੁਆਲਿਟੀ ਦੀ ਗੱਲ ਆ ਜਾਂਦੀ ਹੈ ਵੀ ਆਪਾਂ ਕੁਆਲਿਟੀ ਦੇ ਲਾਉਣਾ ਸਾਰਾ ਕੁਝ। ਹੁਣ ਜਿਵੇਂ ਇੱਟ ਆ ਗਈ ਜੀ, ਇੱਟ ਸਾਰੀ ਇੱਕ ਨੰਬਰ ਲੱਗੀ ਜੀ।
ਹਾਂਜੀ ਹਾਂਜੀ, ਇੱਕ ਨੰਬਰ ਇੱਟ ਹੈ।
ਤੇ ਇਹ ਤੁਸੀਂ ਫਿਰ ਇਹਦੇ ਚ ਕੀ ਉਹਨਾਂ ਨਾਲ ਗੱਲਬਾਤ ਕਰ ਲਈ ਕਿ ਲਿਖਤੀ ਚ ਕਰ ਲਿਆ ਸੀਗਾ ਜੀ?
ਅਸੀਂ ਤਾਂ ਜੀ ਲਿਖਤੀ ਕਰਿਆ ਸੀ ਉਹਨਾਂ ਨਾਲ। ਹਾਂ, ਲਿਖਤੀ ਚ, ਹਾਂ ਵੀ ਭਾਈ ਆਹ ਚੀਜ਼ ਆਹ ਸਮਾਨ ਲਾਉਣਾ ਵੀ ਕਿੰਨੇ ਪੈਸੇ 'ਚ ਤਿਆਰ ਕਰੋਗੇ।
ਲਿਖਤੀ ਚ ਤੁਸੀਂ ਦੱਸਤਾ ਵੀ ਆਹ ਸਮਾਨ ਲਾ ਕੇ ਤੁਸੀਂ ਕਿੰਨੇ ਪੈਸਿਆਂ ਚ 1700 ਫੁੱਟ ਬਣਾ।
ਉਹਨਾਂ ਨਾਲ ਤਾਂ ਇਕੱਲਾ ਮੈਂ ਕੈਸ਼ ਦਾ ਨਿਬੇੜਿਆ ਤੇ ਮੈਨੂੰ ਕੋਈ ਸਿਰਦਰਦੀ ਨਹੀਂ ਮੇਰੇ ਹੈਗੀ।
ਠੀਕ ਹੈ ਜੀ।
ਹਾਂ, ਮੈਥੋਂ ਆਪਦੇ ਇਹ ਦਿਸੀ ਜਾਂਦਾ ਜੀ।
ਬਾਕੀ ਸਮਾਨ ਤਾਂ ਤੁਸੀਂ ਦੇਖ ਹੀ ਰਹੇ ਹੋ ਜਿਹੜਾ ਜਿਹੜਾ ਕਿਹਾ ਤੁਹਾਨੂੰ। ਹਾਂਜੀ ਹਾਂਜੀ।
ਹਾਂ ਹਾਂ, ਉਹੀ ਲਾਇਆ ਜੀ, ਇੱਕ ਨੰਬਰ ਚੀਜ਼ ਆਈ ਸਾਰੀ ਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ। ਉਹਨਾਂ ਨੇ ਜਮਾ ਉੱਤੇ ਹੀ ਖੜੇ ਰਹਿੰਦੇ ਰਹੇ ਨੇ ਯਾਰ, ਆਪ ਬੰਦਾ ਉਹਨਾਂ ਦਾ ਉੱਤੇ ਹੀ ਰਿਹਾ।
ਤੇ ਜੇ ਨਿਉਂ ਦੀ ਗੱਲ ਕਰੀਏ ਜੀ, ਇਹ ਕਿਵੇਂ ਕੀਤੀ ਸੀਗੀ ਜੀ?
ਨਿਉ ਵੀ ਸਾਰਾ ਕੁਝ ਵਿੱਚ ਹੀ ਕਰਿਆ ਸੀ ਜੀ ਨਾ ਮੈਂ ਹਾਂ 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 ਆਹ ਕੁਝ ਕਰਨਾ ਮੈਂ ਕਿਹਾ, ਸਾਰਾ ਕੁਝ ਲਿਖਤ ਕਰਕੇ ਉਹਨਾਂ ਨੂੰ ਇਕੱਲਾ ਸਾਫ਼ ਕਰਕੇ ਦਿੱਤਾ ਸੀ ਥਾਂ ਉੱਤੇ ਸੁਹਾਗਾ ਮਾਰ ਕੇ, ਕਰਾਹ ਮਾਰ ਕੇ।
ਤੁਸੀਂ ਪਹਿਲਾਂ ਦੱਸਤਾ ਸੀ ਵੀ ਇੱਥੋਂ ਚੱਕਣੀ ਹੈ ਭਾਈ ਆਪਾਂ, ਵੀ ਆਹ ਕੁਛ ਕਰਨਾ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਨਿਉਆਂ ਕੱਢੀਆਂ ਨੇ, ਉਹਨਾਂ ਨੇ ਇੱਟ ਉੱਟ ਲਿਆਂਦੀ ਆ ਰੋੜੀ ਕਿ ਕੋਈ ਕੁਝ ਨਹੀਂ ਕਰਿਆ ਜੀ ਮੈਂ।
ਤੁਹਾਨੂੰ ਕਿਸੇ ਵੀ ਚੀਜ਼ ਨੂੰ ਤੁਹਾਨੂੰ ਇਹ ਨਹੀਂ ਕਿਹਾ ਵੀ ਸਾਨੂੰ ਆਹ ਚੀਜ਼ ਲਿਆ ਦਿਓ।
ਨਾ ਨਾ ਜੀ, ਬਸ ਇੱਕ ਕੀ ਕਹਿਣਾ, ਕਦੇ ਪਿਆਰ ਨਾਲ ਚਾਹ ਦੀ ਪਿਆਲੀ ਪਿਆਤੀ ਹੋਵੇ ਕਦੇ।
ਠੀਕ ਹੈ ਜੀ। ਉਹ ਤਾਂ ਜੀ ਚਲੋ ਆਪਣਾ ਹੁੰਦਾ ਹੈ ਨਾ ਮਾਣ ਆਦਰ।
ਹਾਂ ਜੀ।
ਪੋਰਚ ਦੇ ਵਿੱਚੋਂ ਐਂਟਰ ਹੋ ਰਹੇ ਆ, ਲੌਬੀ ਦੇ ਵਿੱਚ ਆਪਾਂ ਖੜੇ ਆ, ਗੱਲਬਾਤ ਵੀ ਆਪਣੀ ਜਾਰੀ ਹੈ, ਸਾਰਾ ਕੁਝ ਪੁੱਛ ਰਹੇ ਆ ਆਪਾਂ ਕਿੱਥੇ ਕਿੱਥੇ ਕੀ ਕੀ ਲਾਇਆ ਹੋਇਆ। ਤੇ ਇੱਧਰ ਆਪਾਂ ਗੱਲ ਕਰੀਏ ਸੱਜੇ ਹੱਥ ਆਪਾਂ ਨੂੰ ਪੋਰਚ ਦੇ ਵਿੱਚੋਂ ਐਂਟਰ ਹੁੰਦਿਆਂ ਨੂੰ ਇੱਕ ਵਾਸ਼ਰੂਮ ਰੱਖਿਆ ਹੈਗਾ, ਆ ਦਿਖਾ ਦਿਓ ਬਾਈ ਇੱਧਰੋਂ। ਤੇ ਇਹਦੇ 'ਚ ਇੱਕ ਰੋਸ਼ਨੀ ਵਾਸਤੇ ਵਿੰਡੋ ਰੱਖੀ ਹੋਈ ਆ ਬਾਹਰਲੇ ਪਾਸੇ। ਤੇ ਇੱਧਰਲੇ ਪਾਸੇ ਆ ਗਿਆ ਜੀ ਇੱਕ ਡਰਾਇੰਗ ਰੂਮ, ਆ ਦੇਖੋ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ। 1700 ਏਰੀਆ, ਜੇ ਕਿਸੇ ਆਪਣੇ ਭਰਾ ਨੇ ਸੀਮਤ ਜਿਹੇ ਏਰੀਆ ਦੇ ਵਿੱਚ ਵੀ ਥੋੜ੍ਹਾ ਜਿਹਾ ਲੱਗੇ, ਨਾਲੇ ਤਾਂ ਜ਼ਿਆਦਾ ਖਲਾਰਾ ਜਿਹਾ ਨਾ ਹੋਵੇ, ਤੇ 2000 ਤੋਂ ਥੱਲੇ ਥੱਲੇ ਠੀਕ ਠੀਕ ਠਾਕ ਏਰੀਆ ਬਣਦਾ, ਕੋਈ ਜ਼ਿਆਦਾ ਨਹੀਂ ਕੋਈ, ਕਿਉਂਕਿ ਇਹਦੇ ਤੇ ਲਾਗਤ ਵੀ ਘੱਟ ਆਉਂਦੀ ਹੈ ਉਸ ਹਿਸਾਬ ਨਾਲ। ਤੇ ਇਹਦੇ 'ਚ ਆਪਸ਼ਨਾਂ ਵੀ ਸਾਰੀਆਂ ਨੇ। ਡਰਾਇੰਗ ਰੂਮ ਆ ਗਿਆ ਜੀ, ਵਾਸ਼ਰੂਮ ਆ ਗਿਆ, ਇੱਧਰ ਕਿਚਨ ਦਿਖਾ ਦਿਓ ਬਾਈ। ਤੇ ਕਿਚਨ ਦੇ ਕਾਰਨਰ ਵਿੰਡੋ ਲੱਗੀ ਹੋਈ ਉੱਧਰ। ਤੇ ਦੋਸਤੋ, ਆਪਣਾ ਇਹ ਦਿਖਾਉਣ ਦਾ ਮਕਸਦ ਇਹ ਹੈ ਵੀ ਜਦੋਂ ਹੁਣ ਪਲਸਤਰ ਹੋ ਗਿਆ, ਆਪਾਂ ਉਦੋਂ ਬਾਅਦ ਵੀ ਵੀਡੀਓ ਪਾਵਾਂਗੇ ਸਾਰੀ। ਇਹ ਤੋਂ ਬਾਹਰੋਂ ਐਲੀਵੇਸ਼ਨ ਦੇ ਉੱਤੇ ਉੱਥੇ ਜਾਲੀ ਵਗੈਰਾ ਲੱਗਣੀ ਹੈ ਜੀ?
ਹਾਂਜੀ, ਜਾਲੀ ਲੱਗਣੀ ਹੈ।
ਬਾਹਰਲੇ ਪਾਸੇ ਜਾਲੀ ਵਗੈਰਾ ਜਿਹੜੀ ਹੁਣ ਚੱਲ ਰਹੀ ਹੈ, ਉਹਦੇ 'ਚ ਬਣਾਇਆ ਹੋਇਆ ਜੀ ਨਕਸ਼ੇ ਦੇ।
ਹਾਂਜੀ ਹਾਂਜੀ, ਜਾਲੀ ਲਿਖਿਆ ਹੋਇਆ, ਹਾਂ ਉੱਤੇ ਜਾਲੀ ਬਣੀ। ਹਾਂ ਹਾਂਜੀ ਹਾਂਜੀ, ਨਕਸ਼ੇ ਤੇ ਜਿਹੜਾ ਕੋਈ, ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਕਿਚਨ ਦੇ ਵਿੱਚੋਂ ਤੁਹਾਨੂੰ ਦਿਖਾਤਾ ਇੱਧਰੋਂ, ਤੇ ਇੱਧਰ ਬੈੱਡਰੂਮ ਵੀ ਨਾਲ ਦੀ ਨਾਲ ਦਿਖਾਈ ਚੱਲੋ, ਦੋਨੇ ਬੈੱਡਰੂਮ ਦਿਖਾ ਦਿਓ। ਤੇ ਇੱਕ ਇਹ ਆਪਾਂ ਜੇ ਗੱਲ ਕਰੀਏ ਜੀ ਇਹਦਾ, ਮੰਨ ਕੇ ਚੱਲੋ ਵੀ ਹੁਣ ਮਟੀਰੀਅਲ ਦੀ ਗੱਲ ਤੁਸੀਂ ਕਰ ਲਈ, ਮਟੀਰੀਅਲ ਦੀ ਗੱਲ ਤੁਹਾਡੀ ਹੋ ਗਈ ਬਹਿ ਕੇ ਵੀ ਤੁਸੀਂ ਆਹ ਲਾਉਣਾ ਹੈਗਾ ਤੇ ਤੁਸੀਂ ਬਣਾ ਕੇ ਦੇ ਦਿਓ।
ਹਾਂਜੀ ਹਾਂਜੀ
ਤੇ ਹੁਣ ਤੁਸੀਂ ਦੇਖ ਵੀ ਰਹੇ ਹੋ, ਲੱਗ ਵੀ ਉਹੀ ਰਿਹਾ ਹੈ।
ਹਾਂਜੀ ਹਾਂਜੀ।
ਤੇ ਇਹਦੇ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਹੁੰਦੀ ਜੀ?
ਨਾ, ਮੈਨੂੰ ਕੋਈ ਪਰੇਸ਼ਾਨੀ ਨਹੀਂ ਆਈ।
ਜਾਂ ਤੁਹਾਨੂੰ ਪਹਿਲਾਂ ਤੁਹਾਨੂੰ ਕਿਸੇ ਨੇ ਕਿਹਾ ਹੋਣਾ ਵੀ ਤੁਸੀਂ
ਨਾ ਜੀ, ਪਹਿਲਾਂ ਬਥੇਰਾ ਕਹਿੰਦੇ ਸੀ ਵੀ ਤੂੰ ਐਂ ਠੱਗ ਲੈਣਗੇ, ਐਂ ਕਰ ਲੈਣਗੇ, ਮੈਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਈ ਵੀ ਜ਼ਿੰਮੇਵਾਰੀ ਸੰਭਾਈ ਹੈ।
ਹੂੰ ਹੂੰ ਵੀ ਜ਼ਿੰਮੇਵਾਰੀ ਸੰਭਾਈ ਆਪਾਂ, ਲਿਖਤ ਕੀਤੀ ਹੈ।
ਹਾਂ, ਲਿਖਤ ਕੀਤੀ ਹੈ ਮੈਂ, ਹਾਂ ਮੈਨੂੰ ਤਾਂ ਭਰਾਵਾ ਹਾਲ ਤਾਈਂ ਕੋਈ ਦਿੱਕਤ ਨਹੀਂ ਆਈ।
ਤੇ ਟਾਈਮ ਦੀ ਵੀ ਗੱਲ ਕੀਤੀ ਸੀ ਵੀ ਮੈਂ ਕਹਿੰਦਾ ਮਿਸਤਰੀ ਤੋਂ ਲੱਗ ਗਿਆ ਜੀ ਠੇਕੇਦਾਰ, ਉਹਦੇ ਵਿੱਚ ਦੀ ਨਾ ਕਈ ਵਾਰੀ ਆਪਾਂ ਕੰਮ ਹੋਰ ਪਾਸੇ ਚੱਲੀ ਜਾਂਦਾ ਹੁੰਦਾ ਅਗਲੇ।
ਹਾਂਜੀ, ਨਾ ਹਟਾਇਆ ਨਹੀਂ ਜੀ, ਚੱਲੀ ਗਿਆ, ਰੈਗੂਲਰ ਹੀ ਚੱਲੀ ਜਾਂਦਾ ਜੀ।
ਅੱਛਾ, ਚੱਲੀ ਗਿਆ ਜੀ। ਇਹ ਕਿੰਨਾ ਕੁ ਟਾਈਮ ਹੋ ਗਿਆ ਹੋਣਾ ਜੀ ਚੱਲਦੇ ਨੂੰ?
ਇਹਨੂੰ ਹੋ ਗਿਆ ਹੋਊ ਜੀ 1.5 ਕੁ ਮਹੀਨਾ।
ਡੇਢ ਕੁ ਮਹੀਨਾ ਤੇ ਕੇਰਾਂ ਛੱਤ ਪਾਤੀ ਸਾਰਾ, ਤੇ ਹੁਣ ਪਲਾਸਟਰ ਸ਼ੁਰੂ ਕਰਨਾ ਜੀ।
ਹਾਂ ਹਾਂ, ਛੱਤ ਪਾਤੀ ਜੀ। ਹਾਂ ਹਾਂਜੀ, ਪਲਾਸਟਰ ਬਾਅਦ ਮੇਰੇ ਹਿਸਾਬ ਨਾਲ 2-2.5 ਕੁ ਮਹੀਨੇ, 2 ਕੁ ਮਹੀਨਿਆਂ 'ਚ ਇਹ ਕਲੀਅਰ ਕਰ ਦੇਣਗੇ, 2-2.5।
ਠੀਕ ਹੈ ਜੀ, ਠੀਕ ਹੈ। ਤੇ ਬਾਈ ਇੱਧਰ ਦੋਨੇ ਬੈੱਡਰੂਮ ਦਿਖਾ ਦਿਓ, ਤੇ ਇੱਕ ਕਹਿਣ ਦਾ ਮਤਲਬ ਥੱਲੇ ਥੱਲੇ ਦਿਖਾ ਦਈਏ ਆਪਾਂ ਤੁਹਾਨੂੰ।
ਹਾਂਜੀ,
ਪੋਰਚ ਹੋ ਗਿਆ ਜੀ, ਤੇ ਨਾਲ ਵਾਸ਼ਰੂਮ ਹੋ ਗਿਆ, ਨਾਲ ਉਹਦੇ ਇੱਕ ਡਰਾਇੰਗ ਰੂਮ ਹੋ ਗਿਆ। ਇੱਧਰ ਤੁਹਾਨੂੰ ਕਿਚਨ ਵੀ ਦਿਖਾਤਾ, ਤੇ ਨਾਲ ਹੀ ਦੋਨੇ ਬੈੱਡਰੂਮ ਹੋ ਗਏ। ਕਹਿਣ ਦਾ ਮਤਲਬ ਵੀ 1000 1100 ਸਕੁਅਰ ਫੁੱਟ ਏਰੀਆ ਦੇ ਵਿੱਚ ਵਿੱਚ ਥੱਲੇ ਸਾਰੀ ਆਪਸ਼ਨ ਆ ਗਈ।
ਇੱਥੇ ਤਾਂ ਹੀ ਕਮਰਾ ਹੋ ਗਿਆ ਆ, ਇੱਥੋਂ ਬੰਦ ਹੋ ਜੂ ਇਹ।
ਠੀਕ ਹੈ ਜੀ।
ਬਾਂਗ ਦੇ ਵਿੱਚ ਉਹਨਾਂ ਨੇ ਕੱਪ ਬੋਰਡ ਕੱਢਤਾ ਜੀ।
ਅੱਛਾ, ਇੱਥੇ ਬਾਂਗ ਸੀਗੀ ਜਿਹੜੀ,
ਹਾਂ ਹਾਂ, ਉਹ ਕਹਿੰਦੇ ਆਪਦੇ ਹਿਸਾਬ ਨਾਲ ਉਹਨਾਂ ਨੇ ਕਰਿਆ ਜਦੋਂ ਕੰਮ, ਕਹਿੰਦੇ ਯਾਰ ਮੈਂ ਤਾਂ ਕਿਹਾ ਸੀ ਵੀ ਇੱਧਰ ਪਿੱਛੇ ਹਟ ਜਾਓ, ਉਹ ਕਹਿੰਦੇ ਯਾਰ ਕਿਉਂ ਇੰਨਾ ਥਾਂ ਛੱਡਦਾ, ਨਾਲੇ ਤਾਂ ਤੇਰਾ ਇਹਦੇ ਵਿੱਚ ਬਾਂਗ ਨਿਕਲੇ, ਨਾਲੇ ਤੇਰਾ ਕੋਈ ਸਮਾਨ ਟਿਕ ਜਾ ਕਰੂ, ਕੱਪ ਬੋਰਡ ਭਰਾ ਲਈ।
ਬਾਂਗ ਨਿਕਲਦੀ ਹੈ, ਕੱਪਬੋਰਡ ਇੱਥੇ।
ਹਾਂ
ਠੀਕ ਹੈ ਜੀ, ਠੀਕ ਹੈ। ਤੇ ਡਿਜ਼ਾਈਨ ਵੀ ਸੋਹਣਾ ਕੀਤਾ ਜੀ। ਉੱਪਰ ਵਾਲੇ ਪੋਰਸ਼ਨ ਦੇ ਹੁਣ ਚੱਲਾਂਗੇ, ਉਹ ਦਿਖਾਵਾਂਗੇ ਆਪਾਂ। ਤੇ ਛੱਤ ਬੰਨੀ ਵੀ ਨਿਗਾਹ ਮਰਵਾ ਦਿਓ ਬਾਈ। ਤੇ ਕਹਿਣ ਦਾ ਮਤਲਬ ਵੀ ਜਿਹੜਾ ਜੀ ਇੱਕ ਚੀਜ਼ ਹੈ, ਹੁਣ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਅਗਲੇ ਨਾਲ ਵੀ ਭਾਈ ਤੁਸੀਂ ਸਾਡਾ ਘਰ ਬਣਾ ਕੇ ਦਿਓ, ਹੁਣ ਉੱਥੇ ਜਿਹੜੀ ਤੁਸੀਂ ਗੱਲ ਕੀਤੀ ਹੈ ਪਲਾਸਟਰ ਤੱਕ, ਸਿਵਲ ਵਰਕ ਕਹਿ ਦਿੰਦੇ ਆਪਾਂ, ਉਹ ਪਲਾਸਟਰ ਤੱਕ ਦਾ ਤੁਹਾਨੂੰ ਅੱਗੇ ਵੀ ਤੁਹਾਨੂੰ ਇਹ ਸੀਗਾ ਵੀ ਆਪਾਂ ਅੱਗੇ ਬਣਵਾਉਣਾ ਜਾਂ ਅੱਗੇ ਦਾ ਨਾ ਕਰੀਏ, ਵੀ ਇੱਥੋਂ ਤੱਕ ਕਰ ਲਈਏ
ਹਾਂਜੀ ਹਾਂਜੀ। ਨਾ ਜੀ, ਉਹ ਬਣਵਾਉਣਾ ਵੀ ਆ, ਬਾਕੀ ਬਜਟ ਵੀ ਦੇਖਣਾ ਪੈਂਦਾ ਕੁਛ ਤਾਂ, ਕੁਛ ਜਵਾਕਾਂ ਦੀ ਚੁਆਇਸ ਦੇਖਣੀ ਪੈਂਦੀ ਵੀ ਕਿਵੇਂ ਕਿਹੜੇ ਲੋਟ।
ਅੱਗੇ ਦੀ? ਹਾਂ, ਜਿਹੜੀ ਅੱਗੇ ਕੰਮ ਰਹਿ ਗਿਆ ਉਹ ਸਾਰਾ ਕੰਮ, ਕਹਿਣ ਦਾ ਮਤਲਬ ਹਰੇਕ ਕੋਠੀ ਦਾ ਇੱਕੋ ਜਿਹਾ ਨਹੀਂ ਹੁੰਦਾ ਜੀ, ਉਹ ਹਰ ਇੱਕ ਘਰ ਦਾ ਅਲੱਗ-ਅਲੱਗ ਹੁੰਦਾ, ਕਿਉਂਕਿ ਕਿਸੇ ਨੇ ਇਕੱਲੀ ਲੱਕੜੀ ਜ਼ਿਆਦਾ ਲਾਉਣੀ ਹੁੰਦੀ ਹੈ, ਕਿਸੇ ਨੇ ਪੱਥਰ ਮਹਿੰਗੇ ਤੋਂ ਮਹਿੰਗਾ ਲਾਉਣਾ ਹੁੰਦਾ ਜੀ, ਵੀ ਇੱਥੋਂ ਤੱਕ ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂ, ਅੱਗੇ ਦਾ ਅੱਗੇ ਵਾਲਾ ਕੰਮ ਹੈ। ਹਾਂਜੀ ਹਾਂਜੀ, ਉਹ ਆਪਦੀ ਮਰਜ਼ੀ ਮੁਤਾਬਕ ਅਲੱਗ-ਅਲੱਗ ਹੁੰਦਾ ਜੀ। ਹਾਂਜੀ ਹਾਂਜੀ, ਕਿਸੇ ਨੇ ਸਸਤਾ ਲਾਉਣਾ ਹੁੰਦਾ, ਕਿਸੇ ਨੇ ਮਹਿੰਗਾ ਲਾਉਣਾ ਹੁੰਦਾ। ਕੋਈ ਦਿੱਕਤ ਨਹੀਂ, ਜਮਾਂ ਐਨਕਾ ਕੰਨ ਚ ਉਂਗਲੀ ਲੈ ਕੇ ਤੁਰੇ ਫਿਰੋ ਕਿਤੇ ਜਾ।
ਤੇ ਦੋਸਤੋ, ਕਿਸੇ ਵੀ ਆਪਣੇ NRI ਭਰਾ ਨੇ ਜਿਨ੍ਹਾਂ ਕੋਲ ਟਾਈਮ ਬਹੁਤ ਘੱਟ ਹੁੰਦਾ, ਕੋਈ ਆਪਣਾ ਭਰਾ ਜੌਬ ਕਰਦਾ ਹੋਵੇ, ਤਾਂ ਆਪਾਂ ਗੱਲਬਾਤ ਕਰਨ ਵਾਸਤੇ ਉੱਪਰ ਨੰਬਰ ਦੇਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ, ਤੁਹਾਡਾ ਹੱਲ ਹੋਊਗਾ। ਪਲਾਸਟਰ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੇ ਤੁਸੀਂ ਘਰ ਬਣਾਉਣਾ ਹੋਇਆ। ਪਰ ਤੁਸੀਂ ਇਹ ਜਿਹੜੀ ਗੱਲਬਾਤ ਆ ਉਹ ਤੁਸੀਂ ਲਿਖਤੀ ਰੂਪ 'ਚ ਕਰੋਗੇ, ਤੁਸੀਂ ਬਹਿ ਕੇ ਅਗਲੇ ਨਾਲ ਐਗਰੀਮੈਂਟ ਵਗੈਰਾ ਕਰਿਓ ਜ਼ਰੂਰ, ਤੇ ਜੋ ਵੀ ਤੁਹਾਨੂੰ ਆਪਸ਼ਨ ਹੋਣਗੀਆਂ ਤੁਹਾਡੀਆਂ ਉਦੋਂ ਪਹਿਲਾਂ ਪਹਿਲਾਂ ਪਲਾਸਟਰ ਤੱਕ ਦੀਆਂ, ਉਹ ਸਾਰੀਆਂ ਆਪਦੀਆਂ ਪਹਿਲਾਂ ਦੱਸੋ ਵੀ ਮੈਂ ਤਾਂ ਭਾਈ ਆਹ ਮਟੀਰੀਅਲ ਲਵਾਉਣਾ ਤੇ ਆਹ ਪਾਈਪ ਲਵਾਉਣੀ, ਆਹ ਚਗਾਠਾਂ ਲਵਾਉਣੀਆਂ, ਤੇ ਉਹ ਅਗਲੇ ਨਾਲ ਲਿਖਤੀ ਰੂਪ 'ਚ ਆਪਾਂ ਨੂੰ ਕਰਨਾ ਚਾਹੀਦਾ।
ਹਾਂਜੀ, ਆਹ ਲਵਾਉਣਾ।
ਉਸ ਤੋਂ ਬਾਅਦ ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਤਰੀਕੇ ਨਾਲ ਕਹਿੰਦਾ ਉਹ ਆਪਣੇ ਤੁਹਾਡੇ ਸਾਹਮਣੇ ਮਕਾਨ। ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਕਿ ਆਪਾਂ ਪੌੜੀਆਂ ਆ ਗਈਆਂ ਤੇ ਜਾਂ ਛੱਤ ਦੀ ਆਪਾਂ ਗੱਲ ਕਰਦੇ ਹਾਂ, ਇਹ ਵੀ ਤੁਸੀਂ ਇਹਦੇ 'ਚ ਕੀਤਾ ਵੀ ਕਿੰਨੀ ਪਾ ਕੇ ਦਿਓਗੇ ਭਾਈ ਉੱਚੀ?
ਇਹਦੇ 'ਚ ਜੀ ਕਈ ਗੱਲਾਂ ਰਹਿ ਜਾਂਦੀਆਂ ਨੇ, ਜਿਵੇਂ ਹੁਣ ਦੇਖੋ ਆਹ, ਹਾਂ, ਜਿਵੇਂ ਹੁਣ ਦੇਖੋ ਇਹ ਵਿੱਚ ਕਹਿੰਦਾ ਮਿਸਤਰੀ ਸੱਤ ਪਾ ਜਾਂਦੇ ਨੇ, ਇਹ ਆਪਣਾ 10 ਫੁੱਟ ਤੇ ਸੱਤ ਪਾ ਦਿੰਦੇ ਨੇ।
ਹੁਣ ਆਪਾਂ ਨੂੰ ਕੱਲੀ ਕੱਲੀ ਗੱਲ ਜਿਵੇਂ ਯਾਦ ਨਹੀਂ ਰਹਿੰਦੀ ਹੈ ਨਾ ਜੀ। ਹਾਂਜੀ,
ਇਹਨਾਂ ਨੇ ਇਹ ਵੀ ਮੈਨੂੰ 11 ਫੁੱਟ ਤੇ ਪਾ ਕੇ ਦਿੱਤੀ ਉੱਪਰਲੀ ਸੱਤ।
ਅੱਛਾ ਜੀ।
ਹਾਂਜੀ
ਵੀ ਕਹਿਣ ਦਾ ਮਤਲਬ ਵੀ 11 ਫੁੱਟ ਤੇ ਜਿਹੜਾ, ਕਿਉਂਕਿ ਇੱਟ ਵੀ ਵੱਧ ਲੱਗਦੀ ਹੈ ਜੀ, ਉੱਚਾ ਜਾਣਾ ਥੋੜ੍ਹਾ ਜਿਹਾ, ਫੁੱਟ ਦਾ ਫਰਕ ਪੈ ਜਾਂਦਾ, ਵੀ ਉੱਥੇ ਇਹ ਨਹੀਂ ਹੋਇਆ ਵੀ ਅਗਲਾ
ਹਾਂਜੀ ਹਾਂਜੀ ਹਾਂਜੀ, ਉੱਚਾ, ਹਾਂ, ਫਰਕ ਪੈਂਦਾ ਜੀ। ਵੀ ਆਪਾਂ ਉਹੀ ਕਹਿਣਾ ਜੀ ਮੈਂ ਤੁਹਾਨੂੰ ਵੀ ਜਿੱਥੇ ਮੇਰੇ ਨਾਲ 19 ਨਹੀਂ ਹੋਏ ਕਰਿਆ, ਇਹਨਾਂ ਨੇ 21 ਕਰਕੇ ਦਿੱਤਾ ਮੈਨੂੰ।
ਨਾ। ਠੀਕ ਹੈ ਜੀ।
ਤਾਂ ਇਹ ਚੀਜ਼ਾਂ ਵਿੱਚ ਆ ਗਈਆਂ। ਜਿਵੇਂ ਹੁਣ ਤੁਸੀਂ ਆ ਪੌੜੀ ਦੇਖ ਲਓ, ਪੌੜੀ ਸਿੱਧੀ ਚੜਾ ਦਿੰਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਦੇਖ ਲਓ, ਇਹ ਤੇ ਕਿੰਨਾ, ਹਾਂ ਹਾਂ, ਵਧੀਆ ਮਟੀਰੀਅਲ ਲੱਗਿਆ, ਬਾਕੀ ਡਿਜ਼ਾਈਨਿੰਗ ਤੌਰ ਤੇ ਆ।
ਇਹ ਦਿਸੀ ਜਾਂਦਾ, ਵਧੀਆ ਮਟੀਰੀਅਲ ਲੱਗਿਆ ਹੋਇਆ ਜੀ। ਹਾਂਜੀ, ਜੈਡ ਟਾਈਪ ਜੀ ਹੋ ਗਈ ਇਹ।
ਹਾਂਜੀ, ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਆਹ ਜਿਹੜੀ ਜਿਵੇਂ ਹੁਣ ਕਹਿੰਦੇ ਚੱਕ ਕੇ ਪਲਾਈਆਂ ਚੜਾ ਦਿੰਦੇ ਨੇ, ਉਹ ਨਾਲ ਚਿੰਬੜ ਜਾਂਦੀਆਂ ਨੇ।
ਹਾਂਜੀ। ਅੱਛਾ ਜੀ, ਛੱਤ ਦੇ, ਹਾਂ ਆਪਾਂ ਦੇਖਦੇ ਹਾਂ, ਸਹੀ ਗੱਲ ਹੈ ਜੀ।
ਛੱਤ ਦੇ ਨਾਲ ਚਿੰਬੜ ਜਾਂਦੀ ਨੇ, ਉਹ ਕਹਿੰਦਾ ਲਾਲ ਜਿਹੀਆਂ ਹੀ ਦਿਖਾਈ ਦੇਈ ਜਾਂਦੀਆਂ ਨੇ।
ਇਹ ਤਾਂ ਐਂ ਲੱਗੀ ਜਾਂਦਾ ਜਿਵੇਂ ਪਲਾਸਟਰ ਹੋਈ ਹੁੰਦੀ ਹੈ।
ਇਹ ਪਲਾਸਟਰ ਇਹ ਕੀ ਕਰਿਆ ਜੀ ਇਹਨਾਂ ਨੇ ਸਾਰਾ ਨਾ ਜਿਹੜਾ ਉਹ ਆਪਣਾ ਲਿਆ ਕੇ ਫਾਈਬਰ ਦੀ ਹੁੰਦੀ ਹੈ ਜਿਹੜੀ ਉਹ ਆਪਣਾ ਸ਼ੀਟ, ਉਹ ਲਾ ਕੇ ਦਿੱਤੀ।
ਹਾਂਜੀ, ਠੀਕ ਹੈ ਜੀ।
ਤੁਸੀਂ ਆਪ ਦੇਖ ਲਓ ਜੀ, ਆਹ ਦੇਖੋ ਕਿਹੜੇ ਲੋਟ, ਸਮਝ ਲੈ ਵੀ ਕਿਤੇ ਵੀ ਆਈ ਨਹੀਂ ਤੁਹਾਨੂੰ ਦਿਖ ਰਿਹਾ।
ਉਹ ਬਾਈ ਉੱਪਰ ਦਿਖਾ ਦਿਓ, ਉੱਪਰ ਵਾਲੇ ਤੇ ਉਹ ਦੇਖੋ।
ਹਾਂ, ਇੰਨੀ ਸਫਾਈ ਕਿਸੇ ਦੇ ਵੀ ਨਹੀਂ ਆਈ ਹੋਣੀ।
ਆਪਾਂ ਵੈਸੇ ਉੱਪਰ ਪੋਰਸ਼ਨ ਤੋਂ ਉੱਪਰ ਕਿੰਨੇ ਬੈੱਡਰੂਮ ਹੈ ਜੀ?
ਉੱਪਰ ਇੱਕ ਬੈੱਡਰੂਮ ਹੈ ਜੀ, ਇੱਕ ਬਾਥਰੂਮ ਹੈ, ਬਾਕੀ ਲੋਬੀ ਆ ਗਈ।
ਇੱਕ, ਅੱਛਾ ਠੀਕ ਹੈ ਜੀ, ਵੀ 6-700 ਸਕੁਅਰ ਫੁੱਟ ਉੱਪਰ ਬਣਦਾ।
ਹਾਂਜੀ, ਹਾਂ, ਹੈਗਾ 700 ਫੁੱਟ।
ਤੇ ਆਪਾਂ ਉੱਪਰ ਵੀ ਲੈ ਕੇ ਚੱਲਦੇ ਹਾਂ ਜੀ, ਦਿਖਾਉਣੇ ਆਪਾਂ ਉੱਪਰ ਤੋਂ ਵੀ।
ਹਾਂਜੀ ਹਾਂਜੀ
ਤੇ ਦੋਸਤੋ ਕਿਵੇਂ ਲੱਗਿਆ ਡਿਜ਼ਾਈਨ ਤੁਸੀਂ ਇਹ ਵੀ ਦੱਸਣਾ। ਤੇ ਬਹੁਤ ਸੋਹਣਾ, ਕਹਿਣ ਦਾ ਮਤਲਬ ਵੀ 1700 ਏਰੀਆ ਦੇ ਵਿੱਚ ਆਪਾਂ ਕਈ ਵਾਰੀ ਨਾ ਸਿੰਗਲ ਪੋਰਸ਼ਨ 1500 ਏਰੀਆ ਦਾ ਪਾ ਲੈਂਦੇ ਹਾਂ ਥੱਲੇ, ਨਾਲੇ ਤਾਂ ਇੱਥੇ ਉੱਪਰ ਵਾਲਾ ਪੋਰਸ਼ਨ ਪੈ ਗਿਆ। ਬਾਹਰੋਂ ਤੁਸੀਂ ਲੁੱਕ ਦੇਖਿਓ, ਹਜੇ ਤਾਂ ਜਾਲੀ ਵਗੈਰਾ ਲੱਗਣੀ ਹੈ ਜਿਹੜੀ ਕਿ ਅੱਜ ਕੱਲ੍ਹ ਵਧੀਆ ਚੱਲ ਰਹੀ ਹੈ, ਜਾਲੀ ਪਾਵਾ ਉਹ ਲੱਗਣਾ, ਉਦੋਂ ਬਾਅਦ ਬਹੁਤ ਸੋਹਣੀ ਲੁੱਕ ਬਣਨੀ ਹੈ ਇਸ ਕੋਠੀ ਦੀ। ਤੇ ਹੁਣ ਆਪਾਂ ਉੱਪਰ ਆ ਗਏ ਨਾ ਜੀ, ਆਹ ਛੱਤ ਦਿਖਾ ਦਿਓ ਬਾਈ ਉੱਪਰ ਵਾਲੀ ਵੀ।
ਹਾਂਜੀ,
ਆਹ ਦੇਖੋ ਸਫਾਈ, ਸਹੀ ਗੱਲ ਹੈ ਬਾਈ, ਸਫਾਈ ਬਹੁਤ ਆਈ ਹੈ ਜੀ, ਹੈ ਨਾ।
ਬਹੁਤ ਬਹੁਤ ਵਧੀਆ ਜੀ।
ਸਫਾਈ ਦਾ ਦੇਖੋ ਐਂ ਲੱਗਦਾ ਜਿਵੇਂ ਪਲਸਤਰ ਹੋਈ ਹੁੰਦੀ ਹੈ ਇਹ, ਤੇ ਨਹੀਂ ਕਿਤੇ ਨਾ ਕਿਤੇ ਨਾ ਉਹ ਪਈਆਂ ਹੁੰਦੀਆਂ ਨੇ।
ਸਾਡੇ ਦੂਜੇ ਘਰ ਵਾਲਿਆਂ ਨੇ ਪਾਈ ਆ, ਉਹਨਾਂ ਦੇ ਚਿੰਬੜੀ ਪਈ ਹੈ, ਆਪ ਪਵਾਈ ਤੀ ਨਾਲ, ਹਲੇ ਵੀ ਲਾਲ ਜਿਹਾ ਕਹਿੰਦਾ ਉਹ ਲੱਕੜ ਜੀ ਨਾਲ ਚਿੰਬੜੀ ਪਈ ਹੈ।
ਅੱਛਾ ਜੀ, ਉਹ ਨਾਲ,
ਇੱਥੇ ਤੁਹਾਨੂੰ ਕਿਤੇ ਕੁਝ ਨਹੀਂ ਦਿਸੂਗਾ, ਸਾਰੀ ਸਾਫ਼ ਹੈ।
ਅੱਛਾ ਠੀਕ ਹੈ ਜੀ। ਤੇ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਇੱਕ ਆਹ ਛੋਟਾ ਜਿਹਾ ਬੈੱਡਰੂਮ ਆ ਗਿਆ, ਇੱਕ ਇੱਧਰ ਵਾਸ਼ਰੂਮ ਦਿਖਾ ਦਿਓ ਬਾਈ, ਆਹ ਵਾਸ਼ਰੂਮ ਆ ਗਿਆ ਜੀ ਨਾਲ, ਤੇ ਇੱਧਰ ਲੌਬੀ ਦਾ ਏਰੀਆ ਆ ਗਿਆ, ਹੈ ਨਾ ਜੀ।
ਹਾਂਜੀ, ਆਹ ਲੋਬੀ ਆ ਗਈ ਸਾਰੀ।
ਤੇ ਹਜੇ ਇੱਧਰਲੇ ਪਾਸੇ ਦੋਸਤੋ ਹਜੇ ਇੱਧਰ ਜਾਲੀਆਂ ਵਗੈਰਾ ਲੱਗਣੀਆਂ ਜੀ।
ਇੱਧਰ ਮੂਹਰੇ ਰਹਿੰਦੀਆਂ ਨੇ ਜੀ ਉਹ ਲਾਉਣ ਵਾਲੀਆਂ। ਹਾਂਜੀ,
ਤੇ ਜਿੰਨਾ ਆਪਾਂ ਕੰਮ ਤੁਹਾਨੂੰ ਦੋਸਤੋ ਦਿਖਾਇਆ ਇਹਦਾ ਹੋਇਆ, ਹੁਣ ਪਲਾਸਟਰ ਸ਼ੁਰੂ ਹੋਣਾ ਇਹਨੂੰ, ਇਹ ਤੋਂ ਬਾਅਦ ਜਾਲੀਆਂ ਵਗੈਰਾ ਲਾ ਕੇ। ਤੇ 1700 ਸਕੁਅਰ ਫੁੱਟ ਏਰੀਆ ਦਾ ਡਿਜ਼ਾਈਨ ਹੈ ਜੀ। ਤੇ ਕਹਿਣ ਦਾ ਮਤਲਬ ਜਦੋਂ ਵੀ ਕਿਸੇ ਨੇ ਕੋਈ ਡਿਜ਼ਾਈਨ ਕਰਾਉਣਾ ਹੋਵੇ, ਤੁਸੀਂ ਆਪਣਾ ਘਰ ਬਣਵਾਉਣਾ ਹੋਵੇ ਕਿਸੇ ਵੀ ਠੇਕੇਦਾਰ ਭਰਾ ਤੋਂ, ਤਾਂ ਤੁਸੀਂ ਉਹਨਾਂ ਨਾਲ ਪਹਿਲਾਂ ਗੱਲ ਕਲੀਅਰ ਕਰਕੇ ਆਪਣਾ ਚਾਹੇ ਲਿਖਤੀ ਰੂਪ 'ਚ ਕਰ ਲਿਆ ਕਰੋ। ਜਿਹੜੀ ਗੱਲ ਹੋ ਗਈ, ਜਿਹੜਾ ਚੰਗਾ ਕੋਈ ਠੇਕੇਦਾਰ ਹੁੰਦਾ ਉਹ ਤੁਹਾਨੂੰ ਸਹੀ ਕਰਕੇ ਦੇਊਗਾ ਕੰਮ। ਤੇ ਜਿਵੇਂ ਕਿ ਅੰਕਲ ਜੀ ਦੱਸ ਰਹੇ ਨੇ, ਇਹ ਵਧੀਆ, ਕਹਿਣ ਦਾ ਮਤਲਬ ਵੀ ਇਹਨਾਂ ਨੇ ਸੰਤੁਸ਼ਟ ਨੇ।
ਆਹ ਦੇਖੋ ਇੱਟ ਦੇਖੋ ਜੀ, ਆਹ ਦੇਖੋ ਕੰਚ ਵਰਗੀ ਇੱਟ ਹੈ ਜੀ ਇਹ ਜਮਾ।
ਹਾਂ ਜੀ,
ਹਾਂਜੀ,
ਸਹੀ ਗੱਲ ਹੈ ਜੀ। ਤੇ ਦੋਸਤੋ ਇੱਕ ਨੰਬਰ ਇੱਟ ਲਾ ਕੇ ਦਿੱਤੀ ਹੈ, ਜਿਹੜਾ ਜਿਹੜਾ ਮਟੀਰੀਅਲ ਕਿਹਾ ਸੀ ਉਹ ਲਾ ਕੇ ਦਿੱਤਾ ਸਾਰਾ।
ਉਹੀ ਲਾ ਕੇ।
ਤੇ ਇੱਧਰਲੇ ਪਾਸੇ ਵੀ ਆਪਾਂ ਦਿਖਾ ਦਈਏ ਬਾਈ ਦੁਬਾਰੋਂ। ਤੇ ਜਿਵੇਂ ਕਿ ਇੱਧਰਲੇ ਪਾਸੇ ਆ ਗਏ ਆਪਾਂ ਨਾ ਬੈਕ ਸਾਈਡ ਤੇ ਇਹਦੇ, ਇੱਧਰ ਪੌੜੀ ਚੜਾ ਰਿਹਾ ਜੀ, ਇਹ ਵੀ ਨਾਲ ਸੀਗੀ ਗੱਲ ਕੀਤੀ ਤੁਸੀਂ?
ਹਾਂਜੀ ਹਾਂਜੀ ਹਾਂਜੀ, ਇਹ ਨਹੀਂ ਕਰੀ ਜੀ, ਇੱਕ ਪੌੜੀ ਕਰੀ ਸੀਗੀ ਮੈਂ ਇਹਨਾਂ ਨੇ, ਇਹਦਾ ਫਾਲਤੂ ਚ ਚੜਾ ਕੇ ਗਏ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਵੀ ਕਹਿਣ ਦਾ ਮਤਲਬ ਇਹ ਵੀ ਐਕਸਟਰਾ ਜਿਹੜੀ ਬਾਹਰਲੇ ਪਾਸੇ ਉੱਪਰ ਟੈਂਕੀ ਟਿਕਣੀ ਹੈ ਟੌਪ ਤੇ, ਉਹਦੇ ਵਾਸਤੇ ਜਿਹੜੀ ਅਲੱਗ ਤੋਂ ਪੌੜੀ ਚੜ੍ਹਦੀ ਹੈ, ਉਹ ਕੋਈ ਤੁਸੀਂ ਵਿੱਚ ਗੱਲ ਨਹੀਂ ਕੀਤੀ, ਉਹ ਅਲੱਗ ਤੋਂ ਚੜਾਈ ਹੈ।
ਹਾਂਜੀ। ਨਾ ਜੀ ਨਾ, ਵਿੱਚ ਨਹੀਂ ਕਰੀ, ਅਲੱਗ ਦੇ ਆਪ ਨੂੰ ਚੜਾ ਕੇ ਮੁਫਤ ਚ ਹੀ ਚੜੀ ਹੈ ਜੀ ਉਹ ਤਾਂ।
ਠੀਕ ਹੈ, ਤੇ ਵੀਡੀਓ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।